ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਮੁੱਚੀ ਸੰਗਤ ਨੂੰ ਪੰਜਾਬੀਆਂ ਨੂੰ ਪੀਲ ਆ ਬਾਈ 3 ਦਸੰਬਰ ਨੂੰ ਫੋਏਪਰ ਰੋਡ ਦੇ ਉੱਤੇ ਵੇਰਕਾ ਪਲਾਂਟ ਦੇ ਕੋਲੇ ਇਕੱਠ ਰੱਖਿਆ ਗਿਆ ਜਿਹੜਾ ਆਪਾਂ 3 ਦਸੰਬਰ ਨੂੰ 9 ਕਰੋੜ ਲੀਟਰ ਜ਼ਹਿਰ ਨੂੰ ਬੰਨ ਮਾਰਨਾ ਹਰ ਹਾਲ ਚ ਮਾਰਨਾ ਹੁਣ ਜਿੰਦਗੀ ਮੌਤ ਦਾ ਸਵਾਲ ਆ ਮੌਤ ਤੁਹਾਡੇ ਘਰਾਂ ਚ ਆ ਚੁੱਕੀ ਆ ਉੱਠ ਕੇ ਮੇਰਾ ਵੀਰ ਜਿਆਦਾ ਤੁਰਪੋ ਤੇ ਜਾਂ ਫਿਰ ਮੌਤ ਨੂੰ ਬੈਠੇ ਡੀਕੋ ਤੇ ਗੱਲ ਲਾ ਕੇ ਮਰਜੋ ਤੇ ਆਉਣ ਵਾਲੀਆਂ نسلਾਂ ਨੂੰ ਮਾਰ ਦੋ ਤੁਸੀਂ ਫੈਸਲਾ ਕਰਦੇ 3 ਤਰੀਕ ਨੂੰ ਹੁਣ ਪੈਰ ਜੁੱਤੀ ਨਾ ਪਾਇਓ ਖੇੜ ਤੋਂ ਨੂੰ ਫਿਰਦੀ ਆ ਸਰਕਾਰ ਪ੍ਰਸ਼ਾਸਨ ਵਾਲੇ ਦਾਰੇ ਪੂਰਾ ਕਸਾ ਕਰ ਰਹੇ ਨੇ ਘੇਰਾਬੰਦੀ ਕਰ ਰਹੇ ਨੇ ਹੋ ਸਕਦਾ ਸੀ ਫੜੇ ਜਾ ਕੇ ਸਾਨੂੰ ਫੜ ਲੈਣ ਖੇਤ ਲੈਣ ਪ੍ਰੋਗਰਾਮ ਆਪਣਾ ਜਿਉਂਦਾ ਤਿਉਂ ਰਹਿਣਾ ਹੈ ਹਰ ਹਾਲ ਦੇ ਵਿੱਚ ਇਹ ਲੋਕਾਂ ਨੇ ਉੱਠ ਕੇ ਤੁਸੀਂ ਪਹੁੰਚਣਾ ਕਿਸੇ ਵੀ ਤਰੀਕੇ ਨਾਲ ਉੱਥੇ ਪਹੁੰਚੋ ਜੇ ਨਹੀਂ ਉੱਥੇ ਪਹੁੰਚਿਆ ਜਾਂਦਾ ਫਿਰ ਕਾ ਪਲਾਂਟ ਜਿੱਥੇ ਤੁਹਾਨੂੰ ਰਾਹ ਦੇ ਵਿੱਚ ਘੇਰਦੇ ਆ ਉੱਥੇ ਸੜਕਾਂ ਤੇ ਜਾਮ ਲਾ ਦੇਣਾ ਆਸ-ਪਾਸੇ ਪਿੰਡਾਂ ਦੇ ਵਿੱਚ ਹੋਕੇ ਦਿਵਾ ਕੇ ਗੁਰੂ ਘਰਾਂ ਦੇ ਵਿੱਚ ਉੱਥੇ ਇਕੱਠ ਕਰ ਲੈਣਾ ਤੇ ਨਾਲ ਦੀ ਨਾਲ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਆਪਣੀਆਂ ਪਾ ਦੇਣੀਆਂ ਕਿ ਸਾਨੂੰ ਪੁਲਿਸ ਨੇ ਇੱਥੇ ਘੇਰਿਆ ਹੋਇਆ ਇਹ ਸਾਰਾ ਲਗਾਤਾਰ ਆਪਾਂ ਜੇ ਨਾ ਕੁਛ ਕੀਤਾ ਅੱਜ ਵੀ ਤਾਂ ਮੁੜ ਕੇ ਭੁੱਲ ਜਵੇ ਯਾਰਾਂ ਬੰਦ ਹੋ ਜਾਣਗੇ ਜੀ ਔਰ ਤੁਸੀਂ ਕੋਈ ਵੀ ਕੰਮ ਹੈ ਜਿਹੜਾ ਇਹ ਗੈਰਕਾਨੂੰਨੀ ਨਹੀਂ ਕਰ ਰਹੇ ਜਿਨ੍ਹਾਂ ਸੰਵਿਧਾਨਕ ਆਧਾਰੇ ਨੇ ਜਾਂ ਕਨਸਟੀਟਿਊਸ਼ਨਸ ਬਾਡੀ ਨੇ ਚਾਹ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਹੋਵੇ ਚਾਹ ਪੰਜਾਬ ਪੋਲੀੂਸ਼ਨ ਬੋਰਡ ਹੋਵੇ ਇਹਦਾ ਆਰਡਰ ਕਰ ਚੁੱਕੇ ਨੇ ਤਿੰਨੇ ਆਉਟ ਬੰਦ ਹੋਣੇ ਚਾਹੀਦੇ ਨੇ ਫੋਕਲ ਪੁਆਇੰਟ ਵਾਲਾ ਤਾਜਪੁਰ ਰੋਡ ਵਾਲਾ ਬਾਦਰਕੇ ਵਾਲਾ ਆਪਾਂ ਉਹੀ ਕਰਨ ਜਾ ਰਹੇ ਹਾਂ ਸੋ ਗੈਰ ਕਾਨੂੰਨੀ ਆਪਾਂ ਨਹੀਂ ਇਹ ਕਰ ਰਹੇ ਨੇ ਔਰ ਇੱਕ ਗੱਲ ਦਾ ਧਿਆਨ ਰੱਖਿਓ ਜੇ ਇਹ ਤੁਹਾਨੂੰ ਪਰਵੋਕ ਕਰਨਗੇ ਪਰਵੋਕ ਹੁੰਦਾ ਐਕਸਾਈਟ ਕਰਨਗੇ ਲੜਾਉਣ ਲਈ ਉਕਸਾਉਣਗੇ ਤੁਸੀਂ ਉਕਸਾਵੇ 'ਚ ਨਹੀਂ ਆਉਣਾ ਆਪਾਂ ਐਨ ਸ਼ਾਂਤੀ ਨਾਲ ਕੰਮ ਕਰਨਾ ਹੈ ਕਿਉਂਕਿ ਆਪਦੇ ਬੰਦੇ ਵੀ ਵਿੱਚ ਬਾੜ ਸਕਦੀ ਹੈ ਸਰਕਾਰ ਵੇਖੋ ਜੀ ਇਹ ਹਿੰਸਾ ਚ ਆ ਕੇ ਫਲਾਨਾ ਹੋ ਗਿਆ ਜੋ ਇਹਨਾਂ ਦਾ ਕੰਮ ਹੁੰਦਾ ਆਪਾਂ ਜੇ ਗੁਰੂ ਕੇ ਬਾਗ ਦਾ ਮੋਰਚਾ ਜਿੱਤ ਸਕਦੇ ਹਾਂ ਜੈਤੋ ਦਾ ਮੋਰਚਾ ਜਿੱਤ ਸਕਦੇ ਆ ਨਨਕਾਣਾ ਸਾਹਿਬ ਦਾ ਮੋਰਚਾ ਡਾਂਗਾ ਕਾ ਕੇ ਜਿੱਤ ਸਕਦੇ ਆ ਇਹ ਵੀ ਛੱਤਾਂਗੇ ਕਿਉਂਕਿ ਪਾਣੀ ਸਾਡਾ ਸ਼ੇਰੋ ਜੇ ਸਾਡੇ ਘਰਾਂ ਚ ਕੋਈ ਪਾਣੀ ਗੰਦਾ ਕਰੇ ਚੋਰੀ ਕਰੇ ਆਪਾਂ ਬੋਲਦੇ ਆ ਨਾ ਤਾਂ ਪੰਜਾਬ ਸਾਡਾ ਘਰ ਨਹੀਂ ਆਪਦੇ ਘਰ ਨੂੰ ਪੰਜਾਬ ਨੂੰ ਬਚਾਉਣ ਲਈ ਉਠਾਂਗੇ ਨਹੀਂ ਕੀ ਸਾਡੇ ਕੋਲੇ ਨਾ ਕੋਲਾ ਨਾ ਹੀਰਾ ਨਾ ਕੁਝ ਪਾਣੀ ਹੈ ਪਹਿਲਾਂ ਸਭ ਤੋਂ ਸਿੰਧੂ ਜੀਵਰ ਪੰਜ ਚਨਾਦ ਫਿਰ ਆਗੇ ਪੰਜਾਬ ਅਰ ਲੁਧਿਆਣੇ ਦੇ ਵਿੱਚ ਖੜੇ ਆ ਗੁਰੂ ਘਰ ਚ ਉੱਥੇ ਮੰਦਰ ਆ ਉਹਨਾਂ ਦਾ ਹਾਲ ਹੈ ਕੋਈ ਜਗ੍ਹਾ ਹੈ ਆ ਰਾਜ ਸਭਾ ਚਾਹੁੰਦੇ ਸਾਰੇ ਪੰਜਾਬ ਦੇ ਡਿਸਟ੍ਰਿਕਟ ਪਾਣਾ ਪੀਨ ਜੋਗ ਪਾਣੀ ਨਾ ਨਾਉਣ ਜੋਗ ਪਾਣੀ ਤੇ ਫਿਰ ਆਪਾਂ ਕਰਾਂਗੇ ਕੀ ਆ ਅਸੀਂ ਸਾਰੇ ਜਣੇ ਨਲਕਿਆਂ ਦਾ ਤੇ ਖੂਹਾਂ ਦਾ ਪਾਣੀ ਪੀ ਕੇ ਜਵਾਨ ਹੋਏ ਹਾਂ ਹੁਣ ਪੀ ਲੂਗੇ ਪੀਉਂਗੇ ਤਾਂ ਕੈਂਸਰ ਇੱਕ ਕੈਂਸਰ ਟ੍ਰੇਨ ਚੱਲਦੀ ਹੈ ਕਿੰਨੀਆਂ ਚਲਾਉਂਗੇ ਸੌਖਾ ਕੁਛ ਵੀ ਹੋ ਜੇ ਪਹੁੰਚੋ ਜੇ ਰਾਜ ਰੋਕਦੇ ਹੋ ਉੱਥੇ ਰਲੋ ਸਾਨੂੰ ਗਿਰਫਤਾਰ ਕਰਦੇ ਆ ਪਰਵਾਹ ਨਹੀਂ ਆਇਓ ਜੇ ਔਰ ਇਹ ਦੋ ਸੈਂਟਰ ਜਿੱਥੋਂ 9 ਕਰੋੜ ਲੀਟਰ ਪਾਣੀ ਪੈਂਦਾ ਉਸ ਦਿਨ ਅਸੀਂ ਪਾਣੀ ਸਾਫ਼ ਕਰਨ ਦੀ ਹਿਸਟਰੀ 'ਚ ਇੱਕ ਬਹੁਤ ਵੱਡਾ ਕੰਮ ਕਰ ਦਿਆਂਗੇ ਇਹ ਤੁਸੀਂ ਦੇ ਆਉਣ ਨਾਲ ਪਾਸਿਬਲ ਹੋਊ ਨਹੀਂ ਤਾਂ ਸਾਨੂੰ ਫੜ ਫੜਾ ਕੇ ਸਿੱਟ ਦੇਣਗੇ ਫਿਰ ਭੁੱਗਦੇ ਹੋ ਜੀ